ਹੈਲੋ, ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਇੱਕ ਵਾਰੀ ਫੇਰ ਆਪਾਂ ਤੁਹਾਡੀ ਮੰਗ ਦੇ ਅਨੁਸਾਰ, ਜੋ ਕਿ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਪਿਆਰਾ ਸੀ ਤੇ ਸਾਰੇ ਮੇਰੇ ਭੈਣਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਤੇ ਆਪਾਂ ਦੁਬਾਰਾ ਫੇਰ ਉਹਨਾਂ ਦੀ ਮੰਗ ਦੇ ਅਨੁਸਾਰ ਅੱਜ ਆਹ ਸੂਟ ਆਪਾਂ ਲੈ ਕੇ ਆਏ ਹਾਂ। ਬਿਜ਼ੀ ਹੋਣ ਕਰਕੇ ਕੱਲ੍ਹ ਦਾ ਦਿਨ ਵੀਡੀਓ ਨਹੀਂ ਪਾਈ ਗਈ, ਕਿਉਂਕਿ ਸੂਟ ਵੀ ਰੈਡੀ ਕਰ ਰਹੇ ਸੀ ਤੇ ਸੂਟ ਭੇਜਣੇ ਵੀ ਸੀ ਜਿਨ੍ਹਾਂ ਦੇ ਆਰਡਰ ਸੀ। ਤੇ ਆਪਾਂ ਦੁਬਾਰੇ ਫੇਰ ਮੰਗ ਦੇ ਅਨੁਸਾਰ ਆਪਾਂ ਸੂਟ ਦੁਬਾਰੇ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਤੇ ਸੋਹਣੇ ਵਰਕ ਦੇ ਵਿੱਚ ਆਪਾਂ ਡਿਜ਼ਾਈਨ ਨੂੰ ਰੈਡੀ ਕੀਤਾ ਹੈ ਤੇ ਪ੍ਰਿੰਟ ਵੀ ਪਹਿਲਾਂ ਵਾਂਗੂ ਸੇਮ ਮਿਲਦਾ ਜੁਲਦਾ ਪ੍ਰਿੰਟ ਆਪਣੇ ਲਵੇ ਮਿਲ ਚੁੱਕਿਆ ਤੇ ਆਪਾਂ ਲੈ ਕੇ ਆਏ ਹਾਂ। ਹੋਰ ਵੀ ਅਲੱਗ ਤਰ੍ਹਾਂ ਦਾ ਪ੍ਰਿੰਟ ਆਪਾਂ ਲੈ ਕੇ ਆਏ ਹਾਂ। ਸੋ ਆਪਾਂ ਦਿਖਾਉਣਾ ਤੁਹਾਨੂੰ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ, ਪੈਚ ਵਰਕ, ਗਲੇ ਦੇ ਪੈਚ ਵਰਕ ਵਾਲਾ ਜਿਹੜਾ ਸੂਟ ਹੈ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ ਸਭ ਤੋਂ ਫਸਟ ਵਾਲਾ ਸੂਟ। ਹਾਂਜੀ, ਇਹ ਹੈਗਾ ਜੀ ਮਸਟਰਡ ਕਲਰ ਦੇ ਉੱਪਰ ਜਿਹੜਾ ਸੂਟ ਬਣਿਆ ਹੋਇਆ। ਇਹ ਹੈਗਾ ਜੀ ਗਲੇ ਦੇ ਪੈਚ ਵਰਕ ਵਾਲਾ ਸੂਟ, ਤੁਸੀਂ ਦੇਖ ਰਹੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਵਰਕ ਬਣਿਆ ਹੋਇਆ ਤੇ ਇਸ ਦੇ ਉੱਪਰ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਵਰਕ ਵੀ ਬਹੁਤ ਸੋਹਣਾ ਹੋਇਆ ਹੈ ਤੇ ਗਲੇ ਦੀ ਸ਼ੇਪ ਵੀ ਜਿਹੜੀ ਬਹੁਤ ਸੋਹਣੀ ਹੋਈ ਹੈ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੀ ਮੰਗ ਸੀ ਤੇ ਉਹਨਾਂ ਦੀ ਮੰਗ ਦੇ ਅਨੁਸਾਰ ਆਪਾਂ ਜਿਹੜਾ ਡਿਜ਼ਾਈਨ ਦੁਬਾਰੇ ਰਿਪੀਟ ਕੀਤਾ ਹੈਗਾ। ਇਹਦੇ ਨਾਲ ਆ ਗਿਆ ਟਾਈ ਐਂਡ ਡਾਈ ਦਾ ਦੁਪੱਟਾ। ਪਿਓਰ ਦਾ ਜਿਹੜਾ ਇਹ ਸੂਟ, ਪਿਓਰ ਦਾ ਦੁਪੱਟਾ ਰਹੂਗਾ ਤੇ ਬਹੁਤ ਹੀ ਵਧੀਆ ਸੂਟ ਹੈ ਤੇ ਸੂਟ ਪਿਆਰਾ ਵੀ ਬਹੁਤ ਜ਼ਿਆਦਾ ਲੱਗ ਰਿਹਾ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਹੈ ਤੇ ਡਾਈ ਵੀ ਇਹਦੀ ਬਹੁਤ ਸੋਹਣੀ ਹੋਈ ਹੈ, ਵਧੀਆ ਕਲਰਫੁੱਲ ਇਹਦੀ ਡਾਈ ਹੋਈ ਹੋਈ ਹੈਗੀ ਤੇ ਬਹੁਤ ਸੋਹਣਾ ਲੱਗ ਰਿਹਾ। ਪਿਓਰ ਦਾ ਦੁਪੱਟਾ ਰਹੂਗਾ ਤੇ ਇਹਦਾ ਵਰਕ ਹੈਗਾ, ਗਲੇ ਦਾ ਵਰਕ, ਤੇ ਪੂਰਾ 5 ਮੀਟਰ ਦਾ ਜਿਹੜਾ ਇਹ ਸੂਟ ਹੋਊਗਾ, ਸਾਰਾ ਸੂਟ ਆਲ ਓਵਰ ਰਹੂਗਾ। ਕਈ ਵਾਰ ਮੇਰੀਆਂ ਭੈਣਾਂ ਪੁੱਛਦੀਆਂ ਨੇ ਵੀ ਸੂਟ ਮੈਚਿੰਗ ਹੈ ਜਾਂ ਕਿਵੇਂ, ਸਾਰਾ ਸੂਟ ਜਿਹੜਾ ਆਲ ਓਵਰ ਰਹੂਗਾ। ਇਹ ਹੈਗਾ ਇਹਦੇ ਬਾਜੂਆਂ ਦਾ ਵਰਕ, ਇਹਦੇ ਬਾਜੂਆਂ ਦਾ ਵਰਕ ਆ ਗਿਆ ਤੇ ਪ੍ਰਾਈਸ ਆਪਣਾ ਸੂਟ ਦਾ ਜਿਹੜਾ 1300 ਰੁਪਏ ਰਹੂਗਾ। 1300 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਇਹ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਸੂਟ ਇਹ ਸਾਡੇ ਕੋਲ ਕਰ ਸਕਦੇ ਹੋ ਆਰਡਰ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਹੈਗਾ, ਸੋਹਣਾ ਵੀ ਬਹੁਤ ਜ਼ਿਆਦਾ ਲੱਗ ਰਿਹਾ। ਦੂਸਰੇ ਨੰਬਰ ਤੇ ਸਾਰੀਆਂ ਮੇਰੀਆਂ ਭੈਣਾਂ ਪੁੱਛਦੀਆਂ ਦੀ ਤੁਸੀਂ ਕਿੱਥੋਂ ਬੋਲਦੇ ਹੋ?
ਤੇ ਆਪਾਂ ਸੰਗਰੂਰ ਡਿਸਟ੍ਰਿਕਟ ਆਪਣਾ ਸੰਗਰੂਰ ਵੀ ਜ਼ਿਲ੍ਹਾ ਸੰਗਰੂਰ ਆ, ਤੇ ਆਪਣਾ ਪਿੰਡ ਜਿਹੜਾ ਕਣਕਵਾਲ ਭੰਗੂ ਆ, ਵੱਡੀ ਕਣਕਵਾਲ ਸੁਨਾਮ ਦੇ ਲਾਗੇ ਆਪਣਾ ਪਿੰਡ ਹੈਗਾ। ਤੇ ਦੁਬਾਰਾ ਫਿਰ ਮੈਂ ਤੁਹਾਨੂੰ ਕਹਿ ਦਾਂ, ਆਪਣਾ ਪਿੰਡ ਆ ਜਿਹੜਾ ਕਣਕਵਾਲ ਭੰਗੂ ਆ, ਤੇ ਆਪਾਂ ਪਿੰਡ ਦੇ ਵਿੱਚ ਰਹਿੰਦੇ ਆ ਤੇ ਆਪਣੀ ਸ਼ਾਪ ਵੀ ਜਿਹੜੀ ਆਪਣੀ ਦੁਕਾਨ ਆ ਉਹ ਪਿੰਡ ਦੇ ਵਿੱਚ ਹੈਗੀ। ਤੇ ਚਲੋ ਜਿਹੜੇ ਨੇੜੇ ਤੇੜੇ ਵਾਲੇ ਆਪਣੇ ਵੀ ਆਪਣੀ ਵੀਡੀਓ ਦੇਖਦੇ ਨੇ ਤਾਂ ਉਹ ਆਪਣੀ ਦੁਕਾਨ ਤੇ ਆ ਕੇ ਵੀ ਸੂਟ ਲੈ ਸਕਦੇ ਨੇ, ਤੇ ਜਿਹੜੇ ਬਾਹਰੋਂ ਨੇ ਉਹ ਆਪਾਂ ਤੋਂ ਸੂਟ ਮੰਗਵਾ ਸਕਦੇ ਨੇ। ਤੇ ਜੇ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਜਿਹੜਾ ਆਪਣਾ ਪੇਮੈਂਟ ਦਾ ਮੋਡ ਆ ਉਹ ਆਨਲਾਈਨ ਰਹੂਗਾ। ਸਕਰੀਨ ਦੇ ਉੱਪਰ ਜਿਹੜਾ ਮੈਂ ਨੰਬਰ ਦਿੱਤਾ ਹੋਇਆ, ਉਹ ਨੰਬਰ ਤੇ ਤੁਸੀਂ WhatsApp ਮੈਨੂੰ ਮੈਸੇਜ ਕਰਕੇ ਜਿਹੜਾ ਵੀ ਸੂਟ ਪਸੰਦ ਆਉਂਦਾ ਉਹ ਤੁਸੀਂ ਭੇਜ ਸਕਦੇ ਹੋ, ਤੇ ਮੈਂ ਜਿਹੜਾ ਤੁਹਾਨੂੰ WhatsApp ਦਾ ਪੇਮੈਂਟ ਦਾ ਨੰਬਰ ਹੈ ਉਹ ਆਪਾਂ ਦਿੱਤਾ ਜਾਊਗਾ ਤੇ ਉਸ ਤੇ ਤੁਸੀਂ ਪੇਮੈਂਟ ਕਰੋ। ਤੇ ਆਪਣੀ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ ਸੀ, ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਬਹੁਤ ਸੋਹਣੇ ਤੇ ਪਿਆਰੇ ਪਿਆਰੇ ਕਲਰ ਦੇ ਵਿੱਚ ਸਾਰੇ ਤੁਹਾਨੂੰ ਸੂਟ ਦਿਖਾਉਂਗੀ। ਆ ਦੇਖੋ, ਆਪਾਂ ਨਿਊ ਪ੍ਰਿੰਟ ਦੇ ਵਿੱਚ ਜਿਹੜਾ ਸੂਟ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ ਪਰਪਲ ਕਲਰ ਦੀ ਸ਼ੇਡ ਹੈਗੀ। ਦੇਖੋ, ਇਹ ਜੀ ਪਰਪਲ ਕਲਰ ਦੀ ਸ਼ੇਡ ਆ ਸੂਟ ਦੀ, ਤੁਸੀਂ ਦੇਖ ਰਹੇ ਹੋ ਬਹੁਤ ਹੀ ਪਿਆਰਾ ਸੂਟ ਦਾ ਪ੍ਰਿੰਟ ਹੈਗਾ। ਪ੍ਰਿੰਟ ਦੇਖੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ ਸੂਟ ਦਾ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਕਾਟਨ ਹੈ ਜਿਹੜੀ ਇਹਦੀ ਪਿਓਰ ਕਾਟਨ ਹੋਊਗੀ, ਮਿਕਸ ਵਾਲੀ ਕੋਈ ਕਾਟਨ ਨਹੀਂ। ਕਈ ਵਾਰ ਮੇਰੇ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਕਿਵੇਂ ਯਕੀਨ ਕਰੀਏ ਨਾ, ਕਿਉਂਕਿ ਵਧੀਆ ਪਿਓਰ, ਜਿਵੇਂ ਦਾ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈ ਉਵੇਂ ਦਾ ਸੇਮ ਹੀ ਸੂਟ ਆਪਾਂ ਤੁਹਾਨੂੰ ਪਾਰਸਲ ਦੇ ਵਿੱਚ ਭੇਜਾਂਗੇ, ਕੋਈ 19-21 ਦਾ ਫਰਕ ਨਹੀਂ ਹੋਊਗਾ। ਜਿਹੜੀ ਗੱਲ ਮੈਂ ਵੀਡੀਓ ਦੇ ਵਿੱਚ ਕਹੂੰਗੀ ਉਹ ਤੋਂ ਇੱਕ ਗੱਲ ਉੱਪਰ ਹੀ ਹੋਊਗੀ, ਘੱਟ ਨਹੀਂ ਹੋਊਗੀ। ਬਹੁਤ ਹੀ ਸੋਹਣਾ ਸੂਟ ਹੈ ਤੇ ਪਿਓਰ ਕਾਟਨ ਰਹੂਗੀ, ਏਕੇ ਟੈਕਸ ਦੀ ਕਾਟਨ ਹੋਊਗੀ ਸਾਰੀ। ਤੇ ਸੂਟ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਪਹਿਲਾਂ ਦੱਸਿਆ 5 ਮੀਟਰ ਸੂਟ ਹੈ ਤੇ ਇਹ ਆਪਾਂ ਨੇ ਵਾਈਨ ਕਲਰ ਦੇ ਵਿੱਚ ਆਪਾਂ ਜਿਹੜਾ ਸੂਟ ਰੈਡੀ ਕੀਤਾ ਹੈ। ਦੇਖੋ ਜੀ। ਤੇ ਨਾਲ ਨਾਲ ਇਹਦੇ ਆ ਗਿਆ ਟਾਈ ਐਂਡ ਡਾਈ ਦੁਪੱਟਾ। ਇਹ ਟਾਈ ਐਂਡ ਡਾਈ ਦਾ ਦੁਪੱਟਾ ਆ ਗਿਆ। ਜਿਵੇਂ ਗ੍ਰੀਨ ਜਿਹੀ ਸ਼ੇਡ ਦੇਖੋ ਤੁਸੀਂ ਦੇਖ ਰਹੇ ਹੋ, ਵਰਕ ਦੇ ਵਿੱਚ ਵੀ ਦੇਖ ਰਹੇ ਹੋ। ਇਹ ਆ ਗਈ ਦੇਖੋ, ਆਪਾਂ ਸੂਟ ਦੇ ਵਿੱਚ ਵੀ ਤੁਸੀਂ ਗ੍ਰੀਨ ਜਿਹੀ ਸ਼ੇਡ ਦੇਖ ਰਹੇ ਹੋ ਤੇ ਨਾਲ ਹੀ ਨਾਲ ਹੀ ਆਪਾਂ ਨੇ ਦੁਪੱਟਾ ਉਵੇਂ ਜਿਹੜਾ ਰੈਡੀ ਕੀਤਾ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਦੁਪੱਟਾ ਰੈਡੀ ਹੋਇਆ, ਫੁੱਲ ਪਿਓਰ ਦਾ ਇਹ ਦੁਪੱਟਾ ਹੈਗਾ। ਇਹ ਆ ਗਿਆ ਵਰਕ ਸੂਟ ਦੇ ਉੱਪਰ, ਦੇਖੋ ਇਹ ਵਰਕ ਆ ਗਿਆ, ਨਾਲ ਨਾਲ ਇਹਦੇ ਬਾਜੂਆਂ ਦਾ ਵਰਕ।
ਇਹਦੇ ਬਾਜੂਆਂ ਦਾ ਵਰਕ ਆ ਗਿਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲ ਆਰਡਰ ਕਰ ਸਕਦੇ ਹੋ। ਪ੍ਰਾਈਸ ਸੂਟਾਂ ਦਾ ਰਹੂਗਾ 1300 ਰੁਪਏ। 1300 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਤਾਂ ਸੂਟ ਤੁਸੀਂ ਜਲਦੀ ਜਲਦੀ ਸਾਡੇ ਕੋਲ ਆਰਡਰ ਕਰੋ ਤੇ ਜਿਹੜਾ ਤੁਹਾਡਾ ਆਰਡਰ ਉਹ ਬੁੱਕ ਕਰ ਦਾਂਗੇ। ਤੇ ਅਗਲਾ ਆ ਗਿਆ ਪਿੰਕ ਕਲਰ ਦੇ ਵਿੱਚ। ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਨੇ, ਉਹ ਉਹ ਤੋਂ ਚੜ੍ਹਦਾ, ਉਹ ਤੋਂ ਚੜ੍ਹਦਾ, ਸਾਰੇ ਸੋਹਣੇ ਸੋਹਣੇ ਲੱਗ ਰਹੇ ਨੇ। ਉਹ ਕਹਿੰਦਾ ਮੈਂ ਸੋਹਣਾ, ਉਹ ਕਹਿੰਦਾ ਮੈਂ ਸੋਹਣਾ ਨਾ, ਕਿਉਂਕਿ ਜਦੋਂ ਸੂਟ ਬਣ ਜਾਂਦਾ ਬਹੁਤ ਹੀ ਵਧੀਆ ਚੀਜ਼ ਬਣ ਜਾਂਦੀ ਹੈ। ਵਰਕ ਹੋ ਕੇ ਤਾਂ ਹੋਰ ਵੀ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਕਿਉਂਕਿ ਗਰਮੀ ਦੇ ਵਿੱਚ ਦੇਖੋ ਪਾਉਣ ਵਾਲਾ ਸੂਟ ਹੈ, ਪਾਰਟੀ ਵੇਅਰ ਸੂਟ ਬਣਿਆ ਹੋਇਆ। ਜਿਵੇਂ ਆਪਾਂ ਕਹਿ ਦਈਏ ਆਮ ਜਿਵੇਂ ਟੀਚਰ ਵਗੈਰਾ ਜਾਂ ਜਿਵੇਂ ਜਿਹੜੇ ਜੌਬ ਕਰਦੇ ਨੇ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਹੀ ਵਧੀਆ ਹੈਗੀ, ਕਿਉਂਕਿ ਡੇਲੀ ਵੇਅਰ ਕਰਨ ਵਾਸਤੇ ਸੂਟ ਬਹੁਤ ਹੀ ਸੋਹਣਾ ਬਣਿਆ ਹੋਇਆ। ਤੇ ਨਾਲ ਇਹਦੇ ਆ ਗਿਆ ਟਾਈ ਐਂਡ ਡਾਈ ਦੁਪੱਟਾ। ਇਹ ਹੈਗਾ ਟਾਈ ਐਂਡ ਡਾਈ ਦਾ ਦੁਪੱਟਾ, ਪਿਓਰ ਦਾ ਦੁਪੱਟਾ ਰਹੂਗਾ ਤੇ ਬਹੁਤ ਹੀ ਸੋਹਣੀ ਜਿਹੜੀ ਚੀਜ਼ ਰੈਡੀ ਹੋਈ ਹੋਈ ਹੈ। ਇਹ ਗਲੇ ਦਾ ਵਰਕ ਆ ਗਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਸੋਹਣਾ ਤੇ ਪਿਆਰਾ ਲੱਗ ਰਿਹਾ। ਬਾਜੂਆਂ ਦਾ ਵਰਕ ਜਿਹੜਾ ਸੇਮ ਹੀ ਰਹੂਗਾ। ਇਹ ਆ ਗਿਆ ਨਿਊ ਪ੍ਰਿੰਟ ਦੇ ਵਿੱਚ ਹੋਰ ਸੂਟ। ਇਹ ਨਿਊ ਪ੍ਰਿੰਟ ਦੇ ਵਿੱਚ ਆ ਗਿਆ ਸੂਟ। ਦੇਖੋ ਮਸਟਰਡ ਕਲਰ ਦਾ ਸੂਟ ਹੈ ਇਹ। ਪੈਚ ਵਰਕ ਜਿਹੜਾ ਹੋਇਆ ਹੋਇਆ ਇਹਦੇ ਉੱਪਰ, ਪੈਚ ਵਰਕ ਸੂਟ ਹੋਇਆ, ਵਰਕ ਹੋਇਆ ਹੋਇਆ। ਨਿਊ ਪ੍ਰਿੰਟ ਆ ਗਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪ੍ਰਿੰਟ, ਬਹੁਤ ਹੀ ਸੋਹਣਾ ਪ੍ਰਿੰਟ ਆ ਤੇ ਪਿਆਰਾ ਲੱਗ ਰਿਹਾ ਹੈਗਾ। ਮਸਟਰਡ ਕਲਰ ਦਾ ਸੂਟ ਹੈਗਾ ਤੇ ਉੱਪਰ ਪੈਚ ਆਪਾਂ ਲਾਇਆ ਤੇ ਸਾਰੇ ਕਲਰ ਲਾਏ ਨੇ ਜਿਹੜੇ ਸਾਰੇ ਸੂਟ ਦੇ ਵਿੱਚੋਂ ਹੀ ਚੱਕ ਕੇ ਲਾਏ ਨੇ, ਸੂਟ ਦੇ ਵਿੱਚ ਚੱਕ ਕੇ ਲਾਏ ਨੇ ਸਾਰੇ ਕਲਰ। ਦੇਖੋ ਮਹਿੰਦੀ ਦੀਆਂ ਪੱਤੀਆਂ, ਸ਼ੇਡ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਸਾਰੀ ਸ਼ੇਡ ਦੇਖੋ ਕਿੰਨੀ ਪਿਆਰੀ ਲੱਗ ਰਹੀ। ਇਹ ਆ ਗਿਆ ਦੁਪੱਟਾ ਇਹਦੇ ਨਾਲ, ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ। ਇਹ ਆ ਗਿਆ ਇਹਦੇ ਨਾਲ ਦੁਪੱਟਾ।
ਇਹ ਆ ਗਿਆ ਦੁਪੱਟਾ ਇਹਦੇ ਨਾਲ, ਦੇਖੋ ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ। ਤਿੰਨ ਤਰ੍ਹਾਂ ਦੀ ਕਲਰ ਦੀ ਜਿਹੜੀ ਇਹਦੇ ਉੱਪਰ ਡਾਈ ਹੋਈ ਹੋਈ ਹੈ, ਸਾਰੇ ਜਿਵੇਂ ਵਰਕ ਦੇ ਵਿੱਚ ਕਲਰ ਨੇ ਸਾਰੇ ਉਹੀ ਡਾਈ ਹੋਈ ਹੋਈ ਹੈ ਸੇਮ ਹੀ। ਦੇਖੋ ਦੁਪੱਟਾ ਜਿਹੜਾ ਵਧੀਆ ਮੈਚ ਕਰਦਾ ਗਾ, ਬਹੁਤ ਹੀ ਸੋਹਣੀ ਪਿਆਰੀ ਇਹ ਚੀਜ਼ ਹੈ। ਇਸ ਦੇ ਵਿੱਚ ਹੋਰ ਕਲਰ ਵੀ ਮਿਲ ਜੂ ਤੁਹਾਨੂੰ। ਬਲੈਕ, ਇਹ ਆ ਗਿਆ ਇਸ ਦੇ ਵਿੱਚ ਬਲੈਕ ਕਲਰ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਸੂਟ ਲੱਗ ਰਿਹਾ, ਅੱਖਾਂ ਨੂੰ ਬਹੁਤ ਸੋਹਣਾ ਲੱਗ ਰਿਹਾ, ਜੱਚ ਰਿਹਾ ਪੂਰਾ। ਦੇਖੋ ਇਹ ਬਲੈਕ ਕਲਰ ਆ ਗਿਆ। ਜਲਦੀ ਜਲਦੀ ਆਰਡਰ ਕਰੋ, ਫਾਸਟ ਸੂਟ ਟੂ ਫਾਸਟ ਜਿਹੜਾ ਆਪਣਾ ਆਰਡਰ ਬੁੱਕ ਕਰੋ। ਬਹੁਤ ਹੀ ਸੋਹਣੀ ਤੇ ਪਿਆਰੀ ਇਹ ਚੀਜ਼ ਬਣੀ ਹੋਈ ਹੈ। ਤੇ ਬਲੈਕ ਕਲਰ ਤੁਹਾਨੂੰ ਦੋ ਮਿਲ ਜਾਣਗੇ ਇਸ ਦੇ ਵਿੱਚ, ਸੇਮ ਹੀ ਮਿਲ ਜਾਣਗੇ। ਤੇ ਇਹਦਾ ਦੁਪੱਟਾ ਜਿਹੜਾ ਵੀ ਆਪਾਂ ਡਾਈ ਕਰਵਾ ਕੇ ਦੇਵਾਂਗੇ ਤੁਹਾਨੂੰ, ਕਿਉਂਕਿ ਡਾਈ ਵਾਲੇ ਲਵੇ ਦਿੱਤੇ ਹੋਏ ਨੇ ਦੁਪੱਟੇ, ਉਹ ਆ ਜਾਣਗੇ। ਚਲੋ ਆਪਾਂ ਵੀਡੀਓ ਪਾਈ ਹੈਗੀ, ਦੁਪੱਟੇ ਵੀ ਨਾਲ ਹੀ ਆ ਜਾਣਗੇ। ਤੇ ਸੇਮ ਹੀ ਦੁਪੱਟਾ ਹੋਊਗਾ ਪਿਓਰ ਦਾ। ਤੇ ਜਿਵੇਂ ਤਿੰਨ ਕਲਰ ਦੁਪੱਟੇ ਦੇ ਵਿੱਚ ਮੈਂ ਤੁਹਾਨੂੰ ਸਾਰੇ ਦਿਖਾ ਚੁੱਕੀ, ਉਵੇਂ ਹੀ ਰਹਿਣਗੇ। ਤੇ ਇੱਕ ਇਹ ਹੋਰ ਨਿਊ ਪ੍ਰਿੰਟ ਆ ਗਿਆ, ਜਿਵੇਂ ਮੈਂ ਸੂਟ ਪਾਇਆ ਹੋਇਆ ਸੀ ਬਿਲਕੁਲ ਸੇਮ ਉਵੇਂ ਦਾ ਹੀ ਪ੍ਰਿੰਟ ਹੈ। ਦੇਖੋ ਸੇਮ ਉਵੇਂ ਦਾ ਪ੍ਰਿੰਟ ਹੈ, ਸੇਮ ਉਵੇਂ ਦਾ ਫਲਾਵਰ ਹੈ। ਦੇਖੋ ਇਹ ਬਲੂ ਜੀ ਸ਼ੇਡ ਦੇ ਵਿੱਚ ਆ ਗਿਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਜਿਹੜੇ ਵਰਕ ਦੇ ਕਲਰ ਨੇ ਸਾਰੇ ਆਪਾਂ ਸੂਟ ਦੇ ਵਿੱਚ ਹੀ ਚੱਕ ਕੇ ਲਾਏ ਨੇ। ਬਹੁਤ ਹੀ ਵਧੀਆ ਪ੍ਰਿੰਟ ਹੈ, ਸੋਹਣਾ ਵੀ ਬਹੁਤ ਲੱਗ ਰਿਹਾ, ਕਿਉਂਕਿ ਸਾਰੇ ਪਸੰਦ ਵੀ ਉਸ ਕਲਰ ਨੂੰ ਕਰ ਰਹੇ ਸੀ ਜਿਹੜਾ ਮੈਂ ਸੂਟ ਪਾਇਆ ਹੋਇਆ ਸੀ, ਸਾਰੇ ਉਸੇ ਨੂੰ ਪਸੰਦ ਕਰ ਰਹੇ ਸੀ। ਨਾਲ ਇਹਦੇ ਆ ਗਿਆ 3D dupatta, tie and dye pure ਦਾ ਦੁਪੱਟਾ। ਇਹ ਆ ਗਿਆ ਦੁਪੱਟਾ ਇਹਦਾ। ਵਰਕ ਬਾਜੂਆਂ ਦਾ ਸੇਮ ਹੀ ਰਹੂਗਾ, ਗਲੇ ਦਾ ਵਰਕ ਸੇਮ ਹੀ ਰਹੂਗਾ। ਬਹੁਤ ਹੀ ਵਧੀਆ ਪ੍ਰਿੰਟ ਹੈ, ਬਿਲਕੁਲ ਸੇਮ ਜਿਵੇਂ ਮੇਰਾ ਸੂਟ ਸੀ ਸੇਮ ਹੀ ਉਹਦੇ ਨਾਲ ਮਿਲਦਾ ਜੁਲਦਾ ਸੇਮ ਹੀ ਹੈ, ਬਹੁਤ ਹੀ ਪਿਆਰਾ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਆਪਾਂ ਜਿਹੜੇ ਰੈਡੀ ਕਰੇ ਨੇ, ਦੇਖੋ ਸੇਮ ਹੀ ਹੈ, ਸੇਮ ਹੀ ਜਿਹੜਾ ਇਹਦਾ ਦੁਪੱਟਾ ਰਹੂਗਾ, ਸੇਮ ਹੀ ਵਰਕ ਸੇਮ ਹੀ ਦੁਪੱਟਾ। ਇਸ ਦੇ ਵਿੱਚ ਆ ਗਿਆ ਬਲੈਕ ਕਲਰ। ਹਾਂ, ਜੋ ਕਿ ਸਾਰਿਆਂ ਦਾ ਦੇਖੋ ਸਾਰਿਆਂ ਨੂੰ ਸਾਰੇ ਕਲਰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ, ਪਸੰਦ ਆ ਰਹੇ ਨੇ ਤੇ ਵਰਕ ਵੀ ਬਹੁਤ ਜ਼ਿਆਦਾ ਪਸੰਦ ਆ ਰਿਹਾ ਤੇ ਸੂਟ ਵੀ ਬਹੁਤ ਜ਼ਿਆਦਾ ਪਸੰਦ ਆ ਰਿਹਾ। ਦੇਖੋ ਬਹੁਤ ਹੀ ਪਿਆਰਾ ਜਿਹੜਾ ਇਹ ਸੂਟ ਬਣਿਆ, ਬਲੈਕ ਕਲਰ ਦਾ ਆਪਾਂ ਨੇ ਇਹਦੇ ਉੱਪਰ ਪੈਚ ਲਾਇਆ ਤੇ ਵਰਕ ਦੇ ਕਲਰ ਦੇਖੋ, ਕਲਰ ਕੰਟਰਾਸਟ ਦੇਖੋ ਸੂਟ ਦੇ। ਤੇ ਆ ਗਿਆ ਇਹਦੇ ਨਾਲ ਦੁਪੱਟਾ।
ਇਹ ਆ ਗਿਆ ਦੁਪੱਟਾ ਬਲੈਕ ਦੇ ਵਿੱਚ, ਜਿਵੇਂ ਦਾ ਵਰਕ ਦੇ ਵਿੱਚ ਆਪਣੇ ਕਲਰ ਲਾਇਆ ਤੇ ਸੂਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਫਲਾਵਰ। ਐਂਜੀ ਰੱਖੋ। ਆ ਦੇਖੋ, ਸੂਟ ਦੇ ਵਿੱਚ ਜਿਹੜੇ ਤੁਸੀਂ ਫਲਾਵਰ ਦੇਖ ਰਹੇ ਹੋ, ਸਾਰੇ ਉਵੇਂ ਆਪਾਂ ਨੇ ਜਿਹੜਾ ਵਰਕ ਦੇ ਵਿੱਚ ਲਾਇਆ। ਬਹੁਤ ਹੀ ਵਧੀਆ ਸੂਟ ਹੈ। ਇੱਕ ਇਹਦੇ ਵਿੱਚ ਆ ਗਿਆ ਗ੍ਰੀਨ ਸ਼ੇਡ। ਸਾਰੇ ਸੂਟ ਚੜ੍ਹਦੇ ਤੋਂ ਚੜ੍ਹਦੇ ਨੇ, ਸੋਹਣੇ ਤੋਂ ਸੋਹਣੇ ਨੇ, ਤਾਂ ਬੁੱਕ ਕਰਦੇ ਜਾਓ ਆਰਡਰ ਆਪਣੇ। ਦੇਖੋ, ਇਹ ਆ ਗਿਆ ਗ੍ਰੀਨ ਸ਼ੇਡ ਦੇ ਵਿੱਚ, ਜਿਵੇਂ ਕਹਿ ਦਈਏ ਬੋਟਲ ਗ੍ਰੀਨ, ਜਿਵੇਂ ਗੂੜਾ ਹਰਾ ਮੂੰਗੀਆ ਜਾਂ ਜਿਹੜਾ ਇਹਦੇ ਉੱਪਰ ਇਹਦੀ ਭੋਂ ਹੈਗੀ ਸੂਟ ਦੀ, ਉਵੇਂ ਦੀ ਆਪਾਂ ਨੇ ਇਹਦੇ ਉੱਪਰ ਸੂਟ ਦੇ ਉੱਪਰ ਪੈਚ ਲਾਇਆ ਗਾ। ਉਵੇਂ ਦੀ ਸੂਟ ਦੇ ਉੱਪਰ ਆਪਾਂ ਨੇ ਪੈਚ ਲਾਇਆ ਗਾ। ਦੇਖੋ, ਬਹੁਤ ਹੀ ਸੋਹਣਾ ਲੱਗ ਰਿਹਾ, ਪਿਆਰਾ ਲੱਗ ਰਿਹਾ, ਕਲਰ ਕੰਟਰਾਸਟ ਹੋਰ ਵੀ ਜ਼ਿਆਦਾ ਸੋਹਣੇ ਲੱਗ ਰਹੇ ਨੇ। ਤੇ ਦੁਪੱਟਾ ਦੇਖੋ, ਦੁਪੱਟੇ ਨਾਲ ਤਾਂ ਸੂਟ ਦੀ ਜਿਹੜੀ ਗ੍ਰੇਸ ਬਣੀ ਜਾਂਦੀ ਹੈ ਨਾ। ਤਾਂ ਜਲਦੀ ਜਲਦੀ ਜਿਹੜਾ ਸੂਟ ਤੁਸੀਂ ਬੁੱਕ ਕਰੋ। ਅੱਗੇ ਆ ਗਿਆ ਇਸ ਦੇ ਵਿੱਚ ਗ੍ਰੇ ਕਲਰ। ਇਹ ਆ ਗਿਆ ਜੀ ਗ੍ਰੇ ਕਲਰ। ਇਹਦੀ ਜਿਹੜੀ ਭੋਂ ਆ ਗਈ ਗ੍ਰੇ ਕਲਰ ਦੀ ਆ ਗਈ ਤੇ ਗ੍ਰੇ ਕਲਰ ਦਾ ਆਪਾਂ ਨੇ ਇਹਦੇ ਵਿੱਚ ਪੈਚ ਲਾਇਆ ਤੇ ਕਲਰ ਕੰਟਰਾਸਟ ਤੁਹਾਨੂੰ ਪਤਾ ਹੀ ਹੈ ਤੇ ਮੈਂ ਦੱਸ ਵੀ ਦਿੰਦੀ ਆ ਵੀ ਆਪਾਂ ਸਾਰੇ ਸੂਟ ਦੇ ਵਿੱਚ ਹੀ ਚੱਕ ਕੇ ਲਾਉਣੇ ਆ ਵੀ ਬਹੁਤ ਹੀ ਸੋਹਣੀ ਤੇ ਪਿਆਰੀ ਇਹ ਚੀਜ਼ ਬਣੀ ਹੋਈ ਹੈ। ਬਾਜੂਆਂ ਦਾ ਵਰਕ ਵੀ ਜਿਹੜਾ ਸੇਮ ਹੀ ਰਹੂਗਾ। ਇਹਦੇ ਬਾਜੂਆਂ ਦਾ ਵਰਕ ਆ ਗਿਆ, ਸੇਮ ਹੀ ਇਹਦੇ ਬਾਜੂਆਂ ਦਾ ਵਰਕ ਰਹੂਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ ਸੂਟ ਇਹ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਤੁਹਾਨੂੰ ਦੋ ਸੂਟ ਸੇਮ ਹੀ ਮਿਲ ਜਾਣਗੇ ਗ੍ਰੇ ਕਲਰ ਦੇ ਵਿੱਚ, ਸੇਮ ਹੀ ਵਰਕ, ਸੇਮ ਹੀ ਪ੍ਰਾਈਸ, ਸੇਮ ਹੀ ਮਿਲ ਜਾਣਗੇ। ਇਸ ਤੋਂ ਵਿੱਚ ਆ ਗਿਆ ਇੱਕ ਹੋਰ ਬਹੁਤ ਸੋਹਣਾ ਘੈਂਟ ਜਿਹਾ ਕਲਰ ਆ ਗਿਆ। ਦੇਖੋ, ਦੇਖੋ ਕਿੰਨਾ ਪਿਆਰਾ ਕਲਰ, ਪਰਪਲ ਜਾਮਨੀ ਜੀ ਸ਼ੇਡ ਦੇ ਵਿੱਚ, ਵਾਈਨ ਜੀ ਸ਼ੇਡ ਦੇ ਵਿੱਚ ਆ ਗਿਆ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਪੈਚ ਲਾ ਕੇ ਦੇਖੋ, ਸੂਟ ਦੀ ਗ੍ਰੇਸ ਹੀ ਬਣ ਗਈ ਨਾ, ਬਹੁਤ ਸੋਹਣਾ ਲੱਗ ਰਿਹਾ ਸੂਟ ਵੀ, ਆਪਦੀ ਇਹਦੀ ਚੀਜ਼ ਅਲੱਗ ਹੀ ਬਣ ਗਈ ਸੂਟ ਦੀ। ਦੇਖੋ, ਵਰਕ ਹੋ ਕੇ ਉੱਪਰ ਜਦੋਂ ਇਹਦੇ ਵਿੱਚ ਜਿਹੜੀ ਭੋਂ ਆ ਸੇਮ ਹੀ ਉਹਦੇ ਨਾਲ ਦੇ ਉੱਪਰ ਪੈਚ ਲੱਗ ਗਿਆ, ਬਹੁਤ ਸੋਹਣਾ ਲੱਗ ਰਿਹਾ, ਪਿਆਰਾ ਲੱਗ ਰਿਹਾ। ਤੇ ਗਲੇ ਦੀ ਸ਼ੇਪ ਦੇਖੋ ਕਿੰਨੀ ਵਧੀਆ ਬਣੀ ਹੋਈ ਹੈ ਤੇ ਵਰਕ ਦੀ ਸਫਾਈ ਦੇਖੋ ਤੁਸੀਂ ਨੇੜੇ, ਬਿਲਕੁਲ ਨੇੜੇ ਤੋਂ ਦੇਖੋ ਵਰਕ ਦੀ ਸਫਾਈ ਕਿੰਨੀ ਹੈ, ਬਹੁਤ ਜ਼ਿਆਦਾ ਸਫਾਈ ਹੈ ਵਰਕ ਦੀ ਤੇ ਵਧੀਆ ਜਿਹੜਾ ਦੇਖੋ ਤੁਸੀਂ ਟਾਂਕਾ ਦੇਖੋ ਕਿੰਨਾ ਵਧੀਆ, ਫਲਾਵਰ ਦੇਖੋ ਕਿੰਨਾ ਵਧੀਆ ਬਣਿਆ ਹੋਇਆ, ਬਹੁਤ ਹੀ ਵਧੀਆ ਬਣਿਆ। ਤੇ ਸੇਮ ਹੀ ਜਿਹੜੇ ਦੋ ਕਲਰ ਮੌਜੂਦ ਨੇ ਆਪਣੇ ਆਪਣੇ ਇਹ ਸੂਟ ਦੇ ਵਿੱਚ, ਬਹੁਤ ਹੀ ਸੋਹਣਾ ਤੇ ਪਿਆਰਾ ਬਣਿਆ ਹੋਇਆ। ਤੇ ਉਸ ਤੋਂ ਆਪਾਂ ਇੱਕ ਹੋਰ ਅਲੱਗ ਤੋਂ ਜਿਹੜੀ ਚੀਜ਼ ਤਿਆਰ ਕਰੀ ਹੈ, ਦੇਖੋ ਬਿਲਕੁਲ ਬਰੀਕ ਬਰੀਕ ਪ੍ਰਿੰਟ ਦੇ ਵਿੱਚ ਆਪਾਂ ਨੇ ਇਹ ਸੂਟ ਰੈਡੀ ਕੀਤਾ, ਕਿਉਂਕਿ ਪਹਿਲਾਂ ਮੈਂ ਇੱਕ ਸੂਟ ਪਾਇਆ ਸੀ ਇਹਦੇ ਨਾਲ ਦਾ ਵਾਈਨ ਕਲਰ ਦਾ।
ਇਸ ਦੇ ਉੱਪਰ ਜਿਹੜਾ ਆਪਣੇ ਵਾਈਟ ਕਲਰ ਦਾ ਪੈਚ ਲਾਇਆ, ਵਾਈਟ ਕਲਰ ਦਾ ਪੈਚ ਲਾ ਕੇ ਜਿਵੇਂ ਸੂਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਛੋਟੀ ਛੋਟੀ ਬੂਟੀਆਂ ਨੇ, ਪ੍ਰਿੰਟ ਨੇ, ਸਾਰੇ ਕਲਰ ਆਪਣੇ ਉਹੀ ਇਹਦੇ ਵਿੱਚ ਸੂਟ ਦੇ ਵਿੱਚ ਲਾਏ ਨੇ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਤੇ ਵਰਕ ਸੇਮ ਹੀ ਰਹੂ, ਗਲੇ ਦਾ ਵਰਕ ਆ ਗਿਆ, ਬਾਜ਼ੂਆਂ ਦਾ ਵਰਕ ਆ ਗਿਆ ਤੇ ਪ੍ਰਾਈਸ ਵੀ ਬਿਲਕੁਲ ਸੇਮ ਹੀ ਰਹੂਗਾ। ਦੁਪੱਟੇ ਦੇ ਨਾਲ 1300 ਰੁਪਏ, 1300 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹ ਕਲਰ ਜਿਹੜਾ ਕਾਫੀ ਸ਼ੇਡ ਦੇ ਵਿੱਚ ਕਲਰ ਆ ਗਿਆ, ਇਸ ਦੇ ਵਿੱਚ ਇੱਕ ਤੁਹਾਨੂੰ ਬਲੂ ਕਲਰ ਮਿਲ ਜੂਗਾ। ਇਹ ਆ ਗਿਆ ਜੀ ਬਲੂ ਕਲਰ, ਇਸ ਦੇ ਵਿੱਚ ਤੁਹਾਨੂੰ ਬਲੂ ਕਲਰ ਮਿਲ ਜੂ, ਬਿਲਕੁਲ ਸੇਮ ਹੀ ਜਿਹੜਾ ਪੈਚ ਲਾਇਆ ਆਪਣੇ ਵਾਈਟ ਕਲਰ ਦਾ ਪੈਚ ਲਾਇਆ ਤੇ ਸੋਹਣਾ ਲੱਗ ਰਿਹਾ, ਕਲਰ ਕੰਟਰਾਸਟ ਵੀ ਸੋਹਣੇ ਲੱਗ ਰਹੇ ਨੇ ਤੇ ਸੇਮ ਹੀ ਇਹਦੇ ਬਾਜ਼ੂਆਂ ਦਾ ਵਰਕ ਆ ਜਾਊਗਾ। ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟਾਂ 'ਚ ਤੁਹਾਨੂੰ ਸੂਟ ਪਸੰਦ ਆਉਂਦੇ ਨੇ, ਤੁਸੀਂ ਇਹ ਸੂਟ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਜਿਹੜਾ ਨੰਬਰ ਦਿੱਤਾ, ਉਹ ਨੰਬਰ ਤੇ ਤੁਸੀਂ ਮੈਨੂੰ WhatsApp message ਕਰਕੇ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਉਹ ਸ਼ਾਰਟ ਲੈ ਕੇ ਤੁਸੀਂ ਮੈਨੂੰ ਸੂਟ ਭੇਜੋ ਤੇ ਆਪਾਂ ਜਿਹੜਾ ਤੁਹਾਡਾ ਆਰਡਰ ਉਹ ਬੁੱਕ ਕਰ ਦਾਂਗੇ। ਤੇ ਬਹੁਤ ਹੀ ਸੋਹਣਾ ਤੇ ਪਿਆਰੇ ਜਿਹੜੇ ਆਪਣੇ ਸੂਟ ਨੇ ਤੇ ਆਪਣੀ ਅੱਜ ਦੀ ਵੀਡੀਓ ਦੇ ਸੂਟ ਸੀ। ਤੇ ਕੱਲ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਲਈ ਹੋਰ ਬਹੁਤ ਸੋਹਣੇ ਤੇ ਪਿਆਰੇ ਪਿਆਰੇ ਸੂਟ ਲੈ ਕੇ ਆਵਾਂਗੇ। ਅੱਜ ਦੇ ਲਈ ਇੰਨਾ, ਧੰਨਵਾਦ।